Khuaspur TV channel ਉੱਤੇ ਤੁਹਾਡਾ ਸਵਾਗਤ ਹੈ। ਆਪਣੇ ਡੇਰੇ ਨੂੰ ਅਯਾਸ਼ੀ ਦਾ ਅੱਡਾ ਬਣਾ ਕੇ ਔਰਤਾਂ ਨਾਲ ਬਲਾਤਕਾਰ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਗੁਰਦੁਆਰਾ ਠਾਠ ਚਰਨ ਘਾਟ ਵਾਲੇ ਬਾਬੇ ਬਲਜਿੰਦਰ ਸਿੰਘ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਇਹ ਬਲਾਤਕਾਰੀ ਬਾਬਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਔਰਤਾਂ ਨਾਲ ਬਲਾਤਕਾਰ ਕਰਦਾ ਰਿਹਾ, ਜਿਸ ਦਾ ਭਾਈ amritpal singh mehron ਨੇ ਸਬੂਤਾਂ ਸਣੇ ਪਰਦਾ ਫਾਸ਼ ਕੀਤਾ ਸੀ। ਭਾਵੇਂ ਇਹ ਬਲਾਤਕਾਰੀ ਬਾਬਾ ਬਲਜਿੰਦਰ ਸਿੰਘ ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਕੈਦ ਹੈ, ਪਰ ਉਸਨੇ ਜੋ ਘਿਨਾਉਣਾ ਕੰਮ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੀਤਾ ਹੈ, ਉਹ ਨਾ ਤੇ ਮਾਫ਼ ਕਰਨ ਯੋਗ ਹੈ ਅਤੇ ਨਾ ਹੀ ਸਹਿਣਯੋਗ ਹੈ। ਇਸ ਬਾਬੇ ਨੇ ਸਿੱਖੀ ਦਾ ਘਾਣ ਕਰਦਿਆਂ ਸਮੁੱਚੀ ਸਿੱਖ ਕੌਮ ਦੇ ਮੱਥੇ ਤੇ ਕਲੰਕ ਮੜ੍ਹ ਦਿੱਤਾ ਹੈ। ਭਾਈ amritpal singh mehron ਦੇ ਨਾਲ ਹੁਣ ਪੂਰਾ ਪੰਜਾਬ ਇਸ ਬਾਬੇ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣ ਲਈ ਸੜਕਾਂ ਤੇ ਆ ਚੁੱਕਾ ਹੈ। ਅੱਜ ਹੁਸ਼ਿਆਰਪੁਰ ਵਿੱਚ ਵੀ ਕੰਢੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਇਸ ਬਲਾਤਕਾਰੀ ਸਾਧ ਖਿਲਾਫ ਪ੍ਰਦਰਸ਼ਨ ਕੀਤਾ ਅਤੇ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਨੂੰ ਮਿਲ ਕੇ ਇਸ ਬਲਾਤਕਾਰੀ ਸਾਧ ਦਾ ਡੇਰਾ ਜ਼ਬਤ ਕਰਨ ਲਈ ਮੰਗ ਪੱਤਰ ਦਿੱਤਾ। ਕਿਸਾਨ ਯੂਨੀਅਨ ਦੇ ਆਗੂ ਲਖਵੀਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੰਜਾਬ ਵਿੱਚ ਆਏ ਦਿਨ ਬਲਾਤਕਾਰ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ, ਜਿਸ ਤੇ ਨੱਥ ਪਾਉਣੀ ਬਹੁਤ ਲਾਜ਼ਮੀ ਹੈ। ਕਿਸਾਨ ਆਗੂ ਨੇ ਬਲਾਤਕਾਰੀ ਬਾਬੇ ਬਲਜਿੰਦਰ ਸਿੰਘ ਬਾਰੇ ਬੋਲਦਿਆਂ ਕਿਹਾ ਕਿ ਇਸ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੁਕਰਮ ਕੀਤਾ ਹੈ, ਜੋ ਕਿ ਬੇਹੱਦ ਨਿੰਦਣਯੋਗ ਹੈ। ਇਸ ਬਲਾਤਕਾਰੀ ਬਾਬੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਤੇ ਇਸ ਦਾ ਡੇਰਾ ਸੀਲ ਕੀਤਾ ਜਾਵੇ। ਤੁਸੀਂ ਦੇਖ ਰਹੇ ਹੋ ਖਵਾਸਪੁਰ ਟੀਵੀ ਦੀ ਹੁਸ਼ਿਆਰਪੁਰ ਤੋਂ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਖਵਾਸਪੁਰ ਟੀਵੀ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ। ਸਾਡੇ ਚੈਨਲ ਉੱਤੇ ਹਮੇਸ਼ਾ ਤੁਹਾਨੂੰ ਜਾਣਕਾਰੀ ਭਰਪੂਰ ਖਬਰਾਂ ਹੀ ਦੇਖਣ ਨੂੰ ਮਿਲਣਗੀਆਂ।
ਭਾਈ amritpal singh mehron ਨੇ ਜੋ ਪਿਛਲੇ ਦਿਨੀ ਪਰਚਾ ਕਰਾਇਆ ਸੀਗਾ, ਜੋ ਕਿ ਬਲਜਿੰਦਰ ਸਿੰਘ ਇੱਕ ਡੇਰੇਦਾਰ ਵਾ, ਉਸਨੇ ਉਸ ਕੁੜੀ ਦਾ ਜਿਹੜਾ ਰੇਪ ਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੀਤਾ, ਪਰ ਸਰਕਾਰ ਨੇ ਅੱਜ ਤੱਕ ਵੀ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਔਰ ਅਸੀਂ ਇਸ ਦੇ ਸੰਬੰਧ ਵਿੱਚ ਅੱਜ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਸਮੂਹ ਯੂਥ ਜਿਹੜਾ ਹੈਗਾ ਆ ਸਰਕਲ ਚੱਬੇਵਾਲ, ਉੱਧਰੋਂ ਅਸੀਂ ਆਏ ਹਾਂ DC madam ਨੂੰ ਮੰਗ ਪੱਤਰ ਦੇਣ ਕਿ ਸਰਕਾਰ ਦੇ ਤੱਕ ਇਹ ਸਾਡੀ ਜਿਹੜੀ ਗੱਲ ਆ ਪਹੁੰਚੇ ਤੇ ਜਿਹੜਾ ਦੋਸ਼ੀ ਆ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਮੈਂ ਦੇਖਿਆ ਕਿ ਅਕਸਰ ਪਿਛਲੇ ਦਿਨੀ ਵੀ ਲੜਕੀਆਂ ਜਿਹੜੀਆਂ ਆ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਵੀ ਇੱਕ ਘਟਨਾ ਵਾਪਰੀ ਸੀ, ਜਿਸ ਦੇ ਵਿੱਚ ਇੱਕ ਲੜਕੀ ਦੇ ਨਾਲ ਜੋ ਕੋਈ ਦਾ ਸ਼ੋਸ਼ਣ ਹੋਇਆ, ਪਰ ਸਾਡੇ ਵਿੱਚੋਂ ਹੀ ਜਿਹੜੇ ਕੋਈ ਪੰਜਾਬ ਦੀਆਂ ਜਿਹੜੇ ਜਥੇਬੰਦੀਆਂ ਜਾਂ ਜਿਹੜੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਕੁਝ ਜਥੇਬੰਦੀਆਂ ਉਹ ਉਲਟਾ ਦੋਸ਼ੀ ਦੇ ਹੱਕ ਦੇ ਵਿੱਚ ਆ ਗਏ ਵੀ ਇਹ ਜੀ ਬਹੁਤ ਚੰਗਾ ਬੰਦਾ ਆ, ਔਰ ਕੀ ਫਿਰ ਲੜਕੀਆਂ ਕੀ ਆਸ ਰੱਖ ਸਕਦੀਆਂ? ਔਰ ਉਹਨਾਂ ਨੇ ਬਜਾਏ ਲੜਕੀ ਦੀ ਮਦਦ ਕਰਨ ਦੇ ਬਜਾਏ ਉਹਨਾਂ ਨੇ ਉਹ ਦੋਸ਼ੀ ਦੇ ਨਾਲ ਉਹ ਰਲ ਕੇ ਉਹਨਾਂ ਦੀ ਮਦਦ ਕੀਤੀ। ਸੋ ਅਸੀਂ ਇਹ ਚਾਹੁੰਦੇ ਵੀ ਸਰਕਾਰ ਨੂੰ ਇਹ ਚਾਹੀਦਾ ਵੀ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਨਿੱਤ ਦਿਹਾੜੇ ਜਿਹੜੀਆਂ ਇਹ ਪੰਜਾਬ ਦੇ ਵਿੱਚ ਵਰਤਦੀਆਂ, ਇਹਨਾਂ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ। ਜਿੱਥੇ ਵੀ ਕਿਤੇ ਲੜਕੀ ਦੀ ਕੋਈ ਗੱਲ ਆਉਂਦੀ ਆ ਤੇ ਉੱਥੇ ਉਹਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਇਹ ਨਹੀਂ ਕਹਿੰਦੇ ਵੀ ਲੜਕੀਆਂ ਨਹੀਂ, ਅਸੀਂ ਕਹਿੰਦੇ ਇਨਕੁਆਇਰੀ ਕਰੋ, ਪੂਰੀ ਤਰ੍ਹਾਂ ਕਰੋ, ਪਰ ਇੱਕ ਧਿਰ ਬਣ ਕੇ ਜਦੋਂ ਖੜ੍ਹਦੇ ਆ, ਉਲਟਾ ਉਹ ਜਿਹੜੇ ਪਾਰਟੀਆਂ ਹੈਗੀਆਂ, ਜਿਹੜੀਆਂ ਮੈਂ ਹੁਸ਼ਿਆਰਪੁਰ ਦੀ ਤੁਹਾਡੇ ਨਾਲ ਗੱਲ ਕਰ ਰਿਹਾ, ਉਹ ਉਲਟਾ ਇਹ ਦਬਾਅ ਪਾ ਰਹੇ ਆ ਕਿ ਸਾਡੇ ਉੱਤੇ, ਸਾਡੇ ਨਾਲ 8-10 ਜਥੇਬੰਦੀਆਂ ਹੈਗੀਆਂ, ਸਾਨੂੰ 8-10 ਜਥੇਬੰਦੀਆਂ ਦੀ ਸਪੋਰਟ ਆ। ਜੇ ਭਾਈ 8-10 ਜਥੇਬੰਦੀਆਂ ਦੀ ਸਪੋਰਟ ਆ ਤੇ ਤੁਸੀਂ ਇਹਦਾ ਮਤਲਬ ਕਿ ਕਿਸੇ ਵੀ ਲੜਕੀ ਦੇ ਨਾਲ ਜੇ ਕੋਈ ਗਲਤ ਕੰਮ ਹੋਇਆ ਤੇ ਉਹਨੂੰ ਤੁਸੀਂ ਉਹ ਗਲਤ ਠਹਿਰਾਓਗੇ। ਸੋ ਇਸ ਕਰਕੇ ਅਸੀਂ ਅੱਜ DC madam ਨੂੰ ਇਸ ਦੇ ਸੰਬੰਧ ਵਿੱਚ ਮਿਲਣ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਕਰੀਏ ਜੀ ਜੇ ਆਪਾਂ ਬਾਬਾ ਬਲਜਿੰਦਰ ਸਿੰਘ ਦੀ, ਤਾਂ ਉਹਨਾਂ ਦੇ ਖਿਲਾਫ ਆਲਰੇਡੀ ਜਿਹੜੀ ਆ ਪੁਲਿਸ ਵੱਲੋਂ ਜਿਹੜੀ ਆ ਉਹ ਕਾਰਵਾਈ ਕਰ ਦਿੱਤੀ ਗਈ ਆ। ਤੇ ਭਾਈ ਉਸ ਤੋਂ ਇਲਾਵਾ ਤੁਸੀਂ ਕੀ ਮੰਗ ਕਰਦੇ ਹੋ? ਕਿਉਂਕਿ ਤੁਹਾਡੀ ਮੰਗ ਤਾਂ ਇਹੀ ਹੈ ਕਿ ਉਹਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ, ਅਸੀਂ ਇਹ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ।
ਹਾਂਜੀ।
ਸਾਡਾ ਇਹੀ ਮਨੋਰਥ ਆ ਕਿ ਆਪਾਂ ਸਰਕਾਰਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਜਗਾਈਏ ਤੇ ਜਿਹਦੇ ਨਾਲ ਅਸੀਂ ਗਾਂਹ ਵਾਸਤੇ ਵੀ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਉਹ ਵਾਪਰਨ ਨਾ।